ਕਹਿੰਦੇ 8-9 ਬੱਚੇ ਤੁਹਾਡੇ ਪਿੰਡ ਦੇ
ਗਏ ਆ ਇਦਾਂ ਹੀ ਨਿਆਈ ਮੌਤ ਜੀ। ਹੁਣ ਜੇ ਮੁੰਡਾ ਮਰਿਆ ਨਾ, ਮੁੰਡਾ ਗਲਤ ਨਹੀਂ ਸੀਗਾ, ਪਤਾ ਨਹੀਂ ਕਿੱਦਾਂ ਮਰਿਆ ਤੇ ਕੀ ਹੋਇਆ ਵਾ, ਕਿਉਂਕਿ ਇਸ ਦੀ ਗਰੰਟੀ ਲੈਣੀ ਬੜੀ ਔਖੀ ਹੈ।
ਨਸ਼ੇ ਦੇ ਨਾਲ ਕਿੰਨੇ ਮੁੰਡੇ ਮਰ ਗਏ ਤੁਹਾਡੇ ਪਿੰਡ ਦੇ?
12, 12 ਕੁ ਮਰੇ ਆ ਨਾ।
ਹਾਂਜੀ।
12 ਮੁੰਡੇ ਤਾਂ ਤੁਸੀਂ ਐਜ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਆ, ਕਦੇ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਨਸ਼ੇ ਨਾਲ।
ਕੀਤੀ ਹੈ ਜੀ।
ਬਹੁਤ ਵਾਰ ਕੀਤੀ ਜੀ।
ਅਸੀਂ ਸੁਲਤਾਨਪੁਰ।
ਦੱਸੋ ਕਿੱਦਾਂ ਕੀਤੀ ਹੈ?
ਨਾਂ ਤਾਂ ਨਹੀਂ ਕਿਸੇ ਦਾ ਲੈ ਸਕਦੇ, ਬੰਦੇ ਜਾਂਦੇ ਆ, ਛੁੱਟ ਕੇ ਆ ਜਾਂਦੇ ਆ। ਦੱਸੋ ਸਾਡਾ ਕੀ ਕਸੂਰ ਆ? ਪਰ ਹਰ ਇੱਕ ਪਿੰਡ ਦੇ ਹਰ ਇੱਕ ਇੱਕ ਬੱਚੇ ਨੂੰ ਪਤਾ ਪਿੰਡ ਦੇ ਨੂੰ ਵੀ ਆਹ ਬੰਦਾ ਆਹ ਕੰਮ ਕਰਦਾ ਵਾ। ਹੁਣ ਮੈਂਬਰ ਪੰਚਾਇਤ ਪੂਰਾ ਜੀ।
ਨਸ਼ਾ ਵਿਕਦਾ ਤੁਹਾਡੇ ਪਿੰਡ 'ਚ? ਨਹੀਂ ਬੰਦ ਹੋਇਆ?
ਨਹੀਂ ਹੋਇਆ।
ਸ਼ਾਮ ਤੱਕ ਆਊਗਾ।
ਪੰਚਾਇਤ ਵੱਲੋਂ ਕੰਪਲੇਂਟਾਂ ਦੇਣ ਦੇ ਬਾਵਜੂਦ ਨਹੀਂ?
ਨਹੀਂ ਹੋਇਆ ਜੀ।
ਕਿੱਦਾਂ ਹੋ ਸਕਦਾ?
ਰੱਬ ਹੀ ਜਾਣੇ ਹੁਣ, ਗਵਰਨਮੈਂਟ ਕਰੇ ਜਾਂ ਕਿੱਦਾਂ ਹੋ ਸਕਦਾ, ਸਾਨੂੰ ਨਹੀਂ ਪਤਾ ਹੈਗਾ।
ਦੇਖੋ ਜੀ, ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ, ਇਹਨੂੰ ਬੰਦ ਕੀਤਾ ਜਾਵੇ ਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ, ਨਹੀਂ ਤਾਂ ਬਸ ਨਹੀਂ ਤਾਂ ਕੰਮ punjab ਖਤਮ ਆ ਜੀ।
ਖਤਮ ਹੀ ਆ punjab।
ਕਿੰਨੇ ਬੱਚੇ ਟੋਟਲ ਹੁਣ ਤੁਹਾਡੇ ਪਿੰਡ ਦੇ ਵਿੱਚੋਂ ਡੈਥ ਹੋ ਚੁੱਕੀ?
12 ਮਰੇ ਆ ਤਾਂ 30 35 ਤਿਆਰ ਹੀ ਅੱਗਾ।
ਬਿਲਕੁਲ ਜੀ, ਬਿਲਕੁਲ। ਹਜੇ ਹੋਰ ਵੀ
ਇੱਕ ਉਹ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਨਾ, ਐਡਾ ਬੱਚਾ ਨਸ਼ਾ ਖਾਣ ਡਿਆ, ਅੱਜ ਸਾਨੂੰ ਪਤਾ ਲੱਗਾ।
12-13 ਸਾਲ ਦਾ।
12 12।
ਆਹ ਕਿੰਨਾ ਕੁ ਮੁੰਡਾ, ਤੇਰੀ ਉਮਰ ਕਿੰਨੀ ਭਾਜੀ?
13, 14।
15, ਇਹ ਤੋਂ ਵੀ ਛੋਟਾ ਵਾ, 12 ਸਾਲ ਦਾ।
12 ਸਾਲ।
ਉਹ ਕੀ ਕਰੂਗਾ?
ਅੱਜ ਹੀ ਪਤਾ ਲੱਗਾ ਤੁਹਾਨੂੰ?
ਸਾਨੂੰ ਅੱਜ ਪਤਾ ਲੱਗਾ।
12 ਸਾਲ ਦੇ ਬੱਚੇ।
ਉਹਦੇ ਘਰਦਿਆਂ ਨੂੰ ਕਹੀ ਜਾਂ ਮਾਂ ਪਿਓ ਨੂੰ ਕਹੀਏ ਸਾਡਾ, ਉਹਨੇ ਕਹਿਣਾ ਸਾਡੇ ਬੱਚੇ ਦਾ ਨਾਂ ਖਰਾਬ ਕਰਨ ਡਿਆ। ਮਤਲਬ ਕਿਸੇ ਬੰਦੇ ਨੇ ਦੇਖ ਕੇ ਦੱਸੇ ਵੀ ਆਹ ਕੰਮ ਕਰਨ ਡਿਆ।
ਜਿਹੜਾ ਬੱਚਾ ਇਹ ਡੈਥ ਹੋਈ, 20 ਸਾਲ ਦਾ ਬੱਚਾ ਸੀਗਾ ਇਹ?
ਹਾਂ।
ਕੀ ਨਾਮ ਕੀ ਸੀਗਾ?
ਸੁਖਦੇਵ ਸਿੰਘ ਸੁੱਖਾ।
ਤੇ ਉਹਨਾਂ ਦੇ ਪਾਪਾ ਜੀ ਕੀ ਕਰਦੇ, ਕੀ?
ਪਾਪਾ ਜੀ ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ, ਪਿੰਡ ਦੇ ਮੌਜੂਦਾ ਸਰਪੰਚ।
ਸਰਪੰਚ ਆ ਮੌਜੂਦਾ।
ਹਾਂਜੀ, ਗੋਰਾ ਸਰਪੰਚ ਜੀ, ਹਾਂਜੀ।
ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ?
ਬਹੁਤ ਜ਼ਿਆਦੀ।
ਮੈਂ ਕਿਹਾ ਜੀ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਵੱਲੋਂ, ਬਹੁਤ ਮਤੇ ਪਾ ਕੇ ਮਤਲਬ ਸੁਲਤਾਨਪੁਰ ਤੱਕ ਦੇ ਆਪਣੇ ਥਾਣੇ ਤੱਕ, SMO ਨੂੰ ਆਪਣੇ ਟਿੱਬੇ, ਹਾਂਜੀ, ਉਹਨਾਂ ਨੂੰ ਦਿੱਤਾ ਗਿਆ ਵਾ ਵੀ ਇਹ ਚੀਜ਼ ਨੂੰ ਬੰਦ ਕੀਤਾ ਜਾਵੇ।
ਥਾਣੇ ਤੱਕ, ਸਾਰਾ
ਇਸ ਸਬੰਧ ਦੇ ਵਿੱਚ ਸਰ ਅਸੀਂ ਕੈਂਪ ਵੀ ਲਵਾਏ ਆ।
ਹਾਂਜੀ।
ਨਸ਼ਾ ਛਡਾਊ ਕੇਂਦਰ ਆਪਣੀ ਟੀਮ ਆਉਂਦੀ ਰਹੀ ਆ, ਕੈਂਪ ਵੀ ਲੱਗੇ, ਪਰ ਉਹ ਇਕੱਲਾ ਹੀ ਸਰਕਾਰ ਤੇ ਵੀ ਰੋਸ ਨਹੀਂ ਕਰ ਸਕਦੇ, ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਪ੍ਰਤੀ
ਬਾਕੀ ਪਿੰਡ ਵਾਲਿਆਂ ਨੂੰ ਸਾਥ ਦੇਣਾ ਪੈਣਾ।
ਜੇ ਅਸੀਂ ਸਾਡੇ ਬੱਚਿਆਂ ਦਾ ਉਲਟ ਸੋਚਦੇ ਆ, ਪਰ ਇਹ ਉਲਟ ਨਹੀਂ, ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਦਾ ਸਹੀ ਸੋਚਦੇ ਆ ਵੀ ਇਹ ਗਲਤ ਰਾਹ ਤੋਂ ਭਟਕ ਗਏ।
ਜੇ ਪਿੰਡ ਵਾਲੇ ਸਾਥ ਦੇਣਗੇ ਤਾਂ
ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਹੇਗਾ ਵੀ ਜੇ ਕਿਸੇ ਨੂੰ ਲੋੜ ਆ ਸਾਡੀ ਹੈਲਪ ਦੀ, ਕੋਈ ਭਰਤੀ ਹੋਣਾ ਚਾਹੁੰਦਾ, ਅਸੀਂ ਆਪਦੇ ਖਰਚੇ ਤੇ ਤਾਂ ਉਹਨਾਂ ਨੂੰ ਕੈਂਪ 'ਚ ਵੀ ਛੱਡ ਸਕਦੇ ਆ।
ਕੋਲੋਂ ਕਰਾਂਗੇ।
ਹੁਣ ਅੱਜ ਪਤਾ ਲੱਗਾ 12 ਸਾਲ ਦੇ ਬੱਚੇ ਨਸ਼ੇ
ਬਸ ਮੈਂ ਕਹਿੰਦਾ ਰੋਣ ਨਿਕਲਦਾ ਜੀ ਸਾਡਾ।
ਕਰਦੇ ਜੀ।
12-12 ਸਾਲ ਦੇ ਕਹਿੰਦੇ ਬੱਚੇ, ਜਿਹੜੀ ਹੁਣ ਟੀਮ ਇਹਨਾਂ ਹੁਣ ਡਰ ਪੈ ਗਿਆ ਵਾ ਵੀ ਆ ਜੋ ਚੱਲ ਗਿਆ, ਅਸੀਂ ਵੀ ਸਖਤ ਹੋ ਗਏ ਹੁਣ। ਅਸੀਂ ਵੀ ਕੱਲ ਨੂੰ ਸਾਡੇ ਵੀ ਬੱਚੇ ਆ। ਇਹ ਇੱਕ ਬੰਦੇ ਨੇ ਸਟਾਰਟ ਕੀਤਾ ਸਾਡੇ ਪਿੰਡ ਦੇ ਵਿੱਚ, ਅੱਜ 40 ਬੰਦੇ ਨਸ਼ੇ ਤੱਕ ਹੋ ਗਏ ਆ।
ਸਾਡਾ ਆਪਦਾ ਬੱਚਾ ਏਦਾਂ ਜਾ ਸਕਦਾ।
ਨਸ਼ਾ ਹਟ ਨਹੀਂ ਰਿਹਾ, ਉਹ ਵੱਧ ਰਿਹਾ ਵਾ।
ਉਹ ਲਿਆ ਕੇ ਉਹਨੂੰ ਪੀਸ ਕੇ ਤੇ ਉਹ ਸਰਿੰਜਾਂ ਰਾਹੀਂ ਟੀਕੇ ਲਾ ਰਹੇ, ਬੱਚੇ ਲਾ ਲਾ ਕੇ ਮਰ ਰਹੇ। ਇਹ ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਦੇ ਨਾਲੋਂ ਨਾ ਜਿਹੜੀ ਤੁਸੀਂ ਕਹਿੰਦੇ ਵੀ ਅਸੀਂ ਇਹ ਨਸ਼ਾ ਘੱਟ ਕਰਦੇ ਆ, ਗੋਲੀਆਂ ਨਾਲ ਨਸ਼ਾ ਵੱਧ ਰਿਹਾ।
ਵੱਧ ਰਿਹਾ।
ਨਸ਼ਾ ਵੱਧ ਰਿਹਾ।
ਵੱਧ ਰਿਹਾ।